ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਆ ਸਾਡੇ ਬੱਚੇ ਅੱਜ ਹੋਸਟਲ ਜਾ ਰਹੇ ਨੇ ਜੀ, 2 ਮਹੀਨੇ ਛੁੱਟੀਆਂ ਕੱਟ ਕੇ, ਪੂਰਾ ਇੰਜੋਏ ਕਰਕੇ। ਬਾਕੀ ਤੁਹਾਡੀ ਗੱਲਬਾਤ ਕਰਾਉਣਾ ਆਪਾਂ ਇਹਨਾਂ ਨਾਲ। ਲਓ ਜੀ ਮਿੱਤਰੋ, ਹੰਸਲ ਹਾਥੀ ਲੈ ਕੇ ਆ ਗਿਆ। ਗੱਡੀ ਪੂਰੀ ਤਿਆਰ ਆ, ਬੈਠੇ ਨੇ ਮੁੰਡੇ ਸਟੂਡੈਂਟ ਸਾਡੇ ਫੌਜੀ। ਸਮਾਨ ਨਾਲ ਭਰੀ ਬੈਠੇ ਨੇ, ਬਿਸਕੁਟਾਂ ਵਾਲੇ ਪੀਪੇ, ਬਾਲਟੀਆਂ ਨਹਾਉਣ ਵਾਲੀਆਂ, ਟਰੰਕ ਟਰੰਕ, ਬੈਗ ਬੂਗ ਜੇ। ਆ ਬਹਿ ਗਿਆ ਇਹ ਹੁਸਨ ਹੁਣੀ। ਬਾਕੀ ਤੁਹਾਡੀ ਗੱਲਬਾਤ ਕਰਾਉਣੇ ਆ। ਲਓ ਜੀ, ਬੱਚੇ ਜਾ ਰਹੇ ਨੇ ਹੋਸਟਲ ਵਾਪਸ, ਛੁੱਟੀਆਂ ਇਹਨਾਂ ਦੀਆਂ ਪੂਰੀਆਂ ਹੋ ਗਈਆਂ ਤੇ ਨਾਲ ਇਹਨਾਂ ਦੀ ਮੰਮੀਆਂ ਜਾ ਰਹੀਆਂ ਨੇਗੀਆਂ। ਇਹਨਾਂ ਦਾ ਕੰਮ ਲੋਟ ਹੈ, ਇਹਨਾਂ ਨਾਲ ਤਾਂ ਇਹ ਕਹਿੰਦੇ ਅਸੀਂ ਘੁੰਮ ਫਿਰ ਆਉਂਦੇ ਹੁੰਦੇ ਆ, ਨਾਲੇ ਬੱਚਿਆਂ ਨੂੰ ਛੱਡ ਆਉਣੀ ਆ, ਨਾਲੇ ਸਾਡਾ ਗੇੜੀ ਗੁੜੀ ਹੋ ਜਾਂਦੀ ਆ। ਮੀਂਹ ਤਾਂ ਪੱਕਾ ਆਊਗਾ ਅੱਜ, ਮੀਂਹ ਤਾਂ ਤੁਸੀਂ ਮੈਨੂੰ ਲੱਗਦਾ ਪੱਕਾ ਪਵਾਉਂਗੀਆਂ, ਹਟਦੀਆਂ ਨਹੀਂ।
ਇੱਧਰ ਨੂੰ ਮੂੰਹ ਕਰ ਲੈ ਜਾ ਹੁਣ ਇੱਧਰ।
ਤਾਂ ਸੱਤ ਤੇ ਰੱਖ ਦਿਓ। ਬੂਟੇ ਨਾਲ ਜਾਣਾ, ਗੌਰ ਰੱਖੀ ਇਹਨਾਂ ਦੀ, ਬੰਦੇ ਬੈਲੀ ਵਾਲੇ ਨੇ ਇਹ। ਮਾਸਟਰ ਨੂੰ ਕਹਿ ਕੇ ਆਓ ਵੀ ਇਹਨਾਂ ਦੀ ਸਰਵਿਸ ਪੂਰੀ ਫੁੱਲ ਰੱਖਿਓ, ਇਹਨਾਂ ਦਾ ਇੰਜਨ ਉਂਜਨ ਕਰਦੇ ਰਿਹਾ ਕਰੋ। ਹਾਂ, ਵੀ ਇਹਨਾਂ ਦੇ ਪੂਰਾ ਮਗਲੈਲ ਮਲੂ ਚੈੱਕ ਕਰਦੇ ਰਿਹਾ ਕਰੋ ਸਮੇਂ ਸਿਰ, ਟੈਪਟਾਂ ਟੂਟਾਂ ਦੀ ਸਰਵਿਸ ਕਰਦੇ ਰਿਹਾ ਕਰੋ।
ਅੱਧੇ ਬੈਗ ਉੱਤੇ ਧਰ ਦੇ। ਹਾਂ।
ਚੰਗਾ ਹੰਸੇ ਬੰਸੇ, ਮਾਸਟਰ ਨੂੰ ਮਾੜਾ ਕਹੇ ਵੀ ਇਹਨਾਂ ਦੀ ਮਤਲਬ ਮਾੜੀ ਰੱਖਿਆ ਕਰੋ ਸਰਵਿਸ, ਨਟ ਨੁਟ ਜਿਹੇ ਨਾ ਕੱਸਦੇ ਰਿਹਾ ਕਰੋ। ਠੀਕ ਹੈ ਦਵਿੰਦਰ, ਲੋਟਾ ਕੰਮ। ਲਓ ਜੀ ਬਈ, ਲੱਦ ਲੈ ਕੇ ਇਹ ਪੂਰੇ, ਜਿਵੇਂ ਆਪਾਂ ਸੰਤਰੇ ਕਿੰਨੂ ਵਗੈਰਾ ਲੱਦਦੇ ਹੁੰਦੇ ਆ ਜੀ, ਆਹ ਕਰ ਲਏ ਪੂਰੇ ਫੁੱਲ ਇਹ। ਆਹ ਬਹਿ ਗਏ ਮੇਲੇ ਵਾਂਗੂ ਲੱਤਾਂ ਲਮਕਾ ਕੇ। ਤੇ ਹੁਣ ਇਹ ਆਉਣਗੇ ਦੀਵਾਲੀ ਵੇਲੇ, ਉਦੋਂ ਲਾ ਕੇ ਆਉਣਗੇ 15-20 ਦਿਨ ਮਤਲਬ ਦੀਵਾਲੀ ਵੇਲੇ। ਤੇ ਆਹ ਨਾਲ ਇਹਨੇ ਫੌਜਾਂ ਬੈਠੇ ਨੇ ਜੀ ਨਾਲ, ਉਹ ਬੈਠਾ ਮੋਟੂ ਆਪਣਾ। ਤੇ ਜਾ ਰਿਹਾ ਫਿਰ ਉਸਤਾਦ? ਠੀਕ ਹੈ, ਵਧੀਆ ਰਹੀਆਂ ਛੁੱਟੀਆਂ ਤੇਰੀਆਂ? ਹਾਂਜੀ ਉਸਤਾਦ ਜੀ, ਕਿਵੇਂ ਰਿਹਾ ਕੰਮ? ਛੁੱਟੀਆਂ ਵਧੀਆ ਰਹੀਆਂ? ਹਾਂ ਵੀ।
ਵਧੀਆ ਜੀ।
ਹਾਂਜੀ ਉਸਤਾਦ ਜੀ, ਸਕੂਟਰ ਸਾਹਿਬ ਠੀਕ ਹੈ? ਹਾਂ ਵੀ ਹੁਸਨ, ਲੋਟਾ ਕੰਮ? ਤੇ ਮਾੜਾ ਜਿਹਾ ਮਾਸਟਰ ਮੁਸਟਰ ਨੂੰ ਕਿਹਾ ਵੀ ਇਹਨਾਂ ਦੀ ਮਾੜੀ ਚਿੱਬ ਕੱਢ ਕੇ ਰੱਖਿਓ ਉਹਨਾਂ ਦੀ, ਚੰਗਾ ਜੀ।
ਸੁਣ ਮਾੜਾ ਕਹਿਓ ਚੰਗਾ ਜੀ, ਮਤਲਬ ਬੱਚਿਆਂ ਦੇ ਵਿੱਚ ਬੱਚੇ ਉਹਦੇ ਕੱਢ ਕੇ ਰੱਖਿਓ ਚੰਗਾ। ਖੁਸ਼ੀ, ਇਹਨਾਂ ਕਨੀ ਗੌਰ ਰੱਖੀਂ। ਚਲੋ ਫਿਰ ਕਰ ਦੋ ਬਾਈ ਬੂਈ ਮਾੜੀ ਮੋਟੀ। ਉਹ ਕਰ ਉਸਤਾਦ।